ਤਸਵੀਰ ਦਿਖਾਉਣਾ ਤੁਹਾਨੂੰ ਕਿ ਕਿਸ ਤਰ੍ਹਾਂ ਜਿਹੜੇ ਨੇ ਨੌਜਵਾਨ ਇਸ ਵੇਲੇ ਬੇਹੱਦ ਖਤਰਨਾਕ ਪੁਆਇੰਟ ਤੇ ਕੰਮ ਕਰ ਰਹੇ ਨੇ। ਸਤਲੁਜ ਦਾ ਸਭ ਤੋਂ ਖਤਰਨਾਕ ਮੰਜ਼ਰ ਹੈ ਇਹ, ਜਿਸ ਤਰ੍ਹਾਂ ਦਾ ਇੱਥੇ ਵਹਾਅ ਬਣ ਰਿਹਾ ਹੈ, ਜਿਸ ਤਰ੍ਹਾਂ ਦੀ ਇੱਥੇ ਸਪੀਡ ਬਣ ਰਹੀ ਹੈ, ਇਹ ਆਪਣੇ ਆਪ ਦੇ ਵਿੱਚ ਸਭ ਤੋਂ ਖਤਰਨਾਕ ਹੈ। ਖੁਸ਼ਵਿੰਦਰ ਸਿੰਘ ਕਾਕਾ ਬਾਈ ਮੇਰੇ ਨਾਲ ਨੇ ਤੇ ਅਰਵਿੰਦਰ ਸਿੰਘ ਖੇੜਾ ਨੇ।
ਬਹੁਤ ਰਿਸਕੀ ਜ਼ੋਨ ਹੈ ਜਿੱਥੇ ਆਪਾਂ ਖੜੇ ਹਾਂ। ਹਾਂ। ਇਹ ਕੱਲ੍ਹ ਨਾ ਇਹ ਜਿਹੜੀ ਇਹ ਠੋਕਰ ਹੈ, ਇਹ ਟੁੱਟ ਗਈ ਜੀ ਕਾਫੀ ਮੂਹਰੇ ਤੋਂ। ਹਾਂ। ਇਹਦਾ ਕੋਈ ਪਤਾ ਨਹੀਂ ਕਦੋਂ ਇੱਕਦਮ ਵਹਿ ਜਾਵੇ ਜੀ। ਪਾਣੀ ਦਾ ਲੈਵਲ ਹੁਣ ਦੁਬਾਰਾ ਫੇਰ ਵੱਧ ਗਿਆ। ਉਹ ਦੇਖ ਲਓ ਕਿਵੇਂ ਸਰਕਲ ਬਣ ਬਣ ਕੇ ਚੜ੍ਹ ਕੇ ਆ ਰਿਹਾ ਪਾਣੀ
ਭਾਈ ਜੀ, ਸਤਲੁਜ ਦਾ। ਕਿੰਨਾ ਕੁ ਵਧਿਆ ਪਾਣੀ ਦਾ ਵਹਾਅ?
ਇਹ ਹੁਣ ਮੈਨੂੰ ਏਦਾਂ ਲੱਗਦਾ ਵੀ 25,000 ਕਿਊਸਿਕ ਇਹਨਾਂ ਨੇ ਹੋਰ ਛੱਡਤਾ। ਜਿੱਥੇ ਤੱਕ ਮੈਨੂੰ ਲੱਗਦਾ, ਇਹ ਤਕਰੀਬਨ ਲੱਖ ਦੇ ਨੇੜੇ ਤੇੜੇ ਕਿਊਸਿਕ ਦੇ ਨੇੜੇ ਪਾਣੀ ਲੱਗਦਾ ਜੀ ਇਹ, ਜਿਸ ਤਰ੍ਹਾਂ ਨਾਲ ਸਪੀਡ ਆ ਪਾਣੀ ਦੀ।
ਆਹ ਜਿਹੜੇ ਘੁੰਮਣ ਘੇਰੀਆਂ ਬਣਦੀਆਂ ਹੁੰਦੀਆਂ, ਇਹ ਤਾਂ ਅਮੂਮਨ ਪਿਕਚਰਾਂ 'ਚ ਸਮੁੰਦਰ 'ਚ ਦੇਖਿਆ ਲਹਿਰਾਂ, ਆਹ ਤਾਂ ਅਸੀਂ ਦੇਖੇ ਨਹੀਂ।
ਸੁਨਾਮੀ ਵੇਲੇ ਦੇਖਿਆ ਹੋਣਾ ਤੁਸੀਂ ਇਹ। ਹਾਂ। ਹਾਂਜੀ, ਉਵੇਂ ਦੀ ਬਣਦੇ। ਇੱਥੇ ਮਾਈਨਿੰਗ ਹੋਈ ਵੀ ਹੈ ਜੀ ਬਹੁਤ ਜ਼ਿਆਦਾ। ਅੱਛਾ। ਇੱਥੇ ਨਿਰਮਾਣ ਹੈ ਜੀ ਬਹੁਤ ਜ਼ਿਆਦਾ। ਤੁਸੀਂ ਜਦੋਂ ਦੇਖੋਗੇ, ਉਹ ਦੇਖੋ, ਉਹ ਪਿੱਛੇ 1 ਕਿਲੋਮੀਟਰ ਚੌੜਾ ਹੈ ਸਤਲੁਜ, ਇੱਥੇ ਆ ਕੇ ਸਿਰਫ ਤੇ ਸਿਰਫ 400-500 ਮੀਟਰ ਰਹਿ ਜਾਂਦਾ ਜੀ।
ਇਸ ਵਹਾਅ ਨੂੰ, ਇਸ ਘੁੰਮਣ ਘੇਰੀਆਂ ਨੂੰ ਸਾਂਭਿਆ ਕਿਵੇਂ ਜਾਊਗਾ? ਮੈਂ ਹੁਣ ਅੰਦਰ ਗੱਲ ਕਰਕੇ ਆਇਆ, ਕਹਿੰਦੇ ਅਸੀਂ 150 ਕਰੇਟ ਅੰਦਰ ਇੱਥੇ ਸੁੱਟ ਚੁੱਕੇ ਹਾਂ।
ਸੁੱਟ ਚੁੱਕੇ ਹਾਂ। 150 ਤਾਂ ਅੱਜ ਅੱਜ ਸੁੱਟਤਾ ਨਾ ਜੀ। ਹਾਂ, ਹਾਂ। ਇਹ ਤਾਂ 3 ਦਿਨ ਹੋ ਗਏ ਸੁੱਟਦੇ ਨੂੰ ਜੀ।
4 ਦਿਨ ਹੋ ਗਏ ਜੀ।
4 ਦਿਨ ਹੋ ਗਏ ਵੀ ਸੁੱਟ ਰਹੇ ਥੱਲੇ।
ਕੱਲ੍ਹ ਅਸੀਂ ਲੱਗੇ ਹੋਏ ਸੀਗੇ। ਹਾਂ। 15-15 ਕਰੇਟ ਅਸੀਂ ਸੁੱਟ ਕੇ, ਬਾਈ ਅਸੀਂ ਆਪ ਮੂਹਰੇ ਸੀਗੇ। ਹਾਂ। 15 ਕਰੇਟ ਸੁੱਟ ਕੇ 16ਵਾਂ ਕਰੇਟ ਸਾਨੂੰ ਤਾਂ ਵੀ ਉੱਪਰ ਦਿਖਦਾ ਨਹੀਂ ਸੀਗਾ ਜੀ, ਇੰਨੀ ਉੱਥੇ ਡੂੰਘਾਈ ਆ।
ਬਾਈ ਜੀ, ਖੜ ਸਕਦੇ ਆ ਇੱਕਣ ਕਰੇਟ ਇਹਨਾਂ ਹਾਲਾਤਾਂ 'ਚ?
ਬਾਈ
ਨਹੀਂ, ਥੱਲੇ ਲੱਗ ਰਿਹਾ ਧਰਤੀ ਦੇ ਥੱਲੇ, ਪਰ ਪਾਣੀ ਦਾ ਬਹਾਵ ਬਹੁਤ ਤੇਜ਼ ਹੈ ਥੱਲੇ, ਔਰ ਪਾਣੀ ਦਾ ਨਾ ਇੱਥੇ ਵੈਕਿਊਮ ਕਰਕੇ ਸਰਕਲ ਬਣ ਰਿਹਾ ਬਹੁਤ ਜ਼ਿਆਦਾ। ਹਾਂ। ਉਹ ਫਿਰ ਰੋਟੇਟ ਕਰ ਦਿੰਦਾ। ਇਹ 1.5 ਕੁ ਟਨ ਦਾ ਇੱਕ ਕਰੇਟ ਬਣਦਾ ਵੇਟ ਹੈ ਜਿਹੜਾ ਇਹਦਾ। ਹਾਂ। ਉਹਨੂੰ ਇਹ ਰੋਟੇਟ ਕਰਕੇ ਘੁਮਾ ਕੇ ਨਾਲ ਹੀ ਰੋੜ੍ਹ ਕੇ ਲੈ ਕੇ ਵੀ ਜਾ ਸਕਦਾ।
1.5 ਟਨ ਦੇ ਕਰੇਟ ਨੂੰ ਨਾਲੇ ਲੈ ਜਾਂਦਾ।
ਹਾਂਜੀ, ਥੱਲੇ ਬਹੁਤ ਸਪੀਡ ਹੈ ਜੀ ਪਾਣੀ ਦੀ। ਇੱਥੇ ਬਹੁਤ ਡੂੰਘਾ ਹੈ ਜੀ ਪਾਣੀ ਇੱਥੇ। ਇਹ ਤਾਂ ਸ਼ੁਕਰ ਕਰੋ, ਮੈਂ ਤੁਹਾਨੂੰ ਸੱਚ ਦੱਸਦਾ ਜੀ, ਇਹ ਤਾਂ ਪੱਲਾ ਅੱਡਿਆ, ਸ਼ੁਕਰ ਹੈ ਵੀ ਇਹ ਪੰਜਾਬ ਹੈ ਜਿਹੜਾ ਇਹ ਸ਼ਹੀਦਾਂ ਦੀ ਧਰਤੀ ਨੂੰ ਬਚਾਉਣ ਵਾਸਤੇ। ਮੈਂ ਤਾਂ ਇਹ ਨਮਨ ਕਰਦਾ ਜੀ, ਮੇਰਾ ਤਾਂ ਸਿਰ ਝੁਕਦਾ ਪੰਜਾਬ ਦੇ ਲੋਕਾਂ ਦੇ ਅੱਗੇ। ਮੈਂ ਤਾਂ ਦੱਸ ਨਹੀਂ ਸਕਦਾ ਜੀ, ਬਹੁਤ ਔਖੇ।
ਭਾਈ, ਸਪਿਰਿਟ ਤਾਂ ਦੇਖੋ ਲੋਕਾਂ ਦੀ ਭਾਜੀ, ਦਰਿਆਵਾਂ ਦੇ ਰੁੱਖ ਕਿਤੇ ਐਵੇਂ ਹੀ ਮੋੜ ਹੁੰਦੇ ਆ?
ਸ਼ਾਇਦ ਤਾਂ ਹੀ ਅਸੀਂ ਖੜੇ ਹਾਂ ਜੀ ਉਰੇ, ਇਹਨਾਂ ਕਰਕੇ।
ਨਹੀਂ, ਹੁਣ ਨੂੰ ਇਲਾਕਾ ਹੜ੍ਹ ਜਾਣਾ।
ਹਾਂਜੀ, ਪੰਜਾਬ ਦਾ ਕੋਈ ਜ਼ਿਲ੍ਹਾ ਨਹੀਂ ਜਿੱਥੋਂ ਬੰਦਾ ਨਹੀਂ ਆਇਆ।
ਬਾਈ ਜੀ, ਅਸੀਂ
ਔਖਾ ਬਹੁਤ ਕੰਮ, ਬਹੁਤ ਔਖਾ ਹੈ ਜੀ।
ਮਨ ਭਰਦਾ ਇਹ ਗੱਲਾਂ?
ਹਾਂਜੀ, ਗੁੱਸਾ ਬਹੁਤ ਆਉਂਦਾ।
ਕੁਦਰਤ ਦੀ ਮਾਰ ਤਾਂ ਜਿਹੜੀ ਪਈ ਸੋ ਪਈ। ਕੁਛ ਜ਼ਿੰਮੇਵਾਰ ਬੰਦਿਆਂ ਨੇ ਜਿਹੜੀ ਜ਼ਿੰਮੇਵਾਰੀ ਲੋਕਾਂ ਨੇ ਦੇਈ ਸੀ, ਉਹੀ ਡਾਕੇ ਮਾਰਨ ਲੱਗ ਗਏ। ਮਾਈਨਿੰਗ ਕਰਕੇ ਯਾਰ ਬੰਨ੍ਹ ਦੇ ਬਿਲਕੁਲ ਜਮਾਂ ਨਾਲ ਖੋਰਾ ਪਾਤਾ, ਰੇਤਾ ਚੱਕ ਚੱਕ ਕੇ ਇੱਥੋਂ ਲੈ ਗਏ, ਘਰ ਭਰ ਲਏ ਆਪਣੇ, ਰਹਿਣੇ ਉਹਨਾਂ ਕੋਲ ਵੀ ਨਹੀਂ। ਆਹ ਜਿਹੜਾ ਸੰਗਤ ਰੂਪੀ ਸੰਘਰਸ਼ ਚੱਲ ਰਿਹਾ ਨਾ ਯਾਰ, ਪਹਿਲਾਂ ਤਾਂ ਜਿਹੜਾ ਨੌਜਵਾਨ ਕੰਮ ਕਰ ਰਹੇ ਦਿਨ ਰਾਤ,
ਸਲੂਟ ਆ ਭਾਈ ਯਾਰ।
ਇਹਨਾਂ ਦੇ ਚੱਲ ਵੀ ਇਹ ਜਿਹੜਾ ਲੋਕਾਂ ਨੇ ਪੰਜਾਬ ਨੂੰ ਉਡਤਾ ਪੰਜਾਬ ਕਹਿ ਕੇ ਭੰਡਿਆ ਸੀ, ਬਦਨਾਮ ਕਰਿਆ ਤਾ, ਇਹ ਉਹਨਾਂ ਲੋਕਾਂ ਦੇ ਮੂੰਹ ਤੇ ਚਪੇੜ ਆ।
ਇਹ ਦਸਵੇਂ ਪਾਤਸ਼ਾਹ ਦਾ ਪੰਜਾਬ।
ਇਹ ਜਾਗਦਾ ਪੰਜਾਬ ਆ ਗੁਰੂ ਗੋਬਿੰਦ ਸਿੰਘ ਦਾ, ਉਹਦਾ ਬਖਸ਼ਿਆ ਹੋਇਆ ਪੰਜਾਬ ਆ ਇਹ। ਡੁਬੋਣ ਦੀਆਂ ਕੋਸ਼ਿਸ਼ਾਂ ਪਹਿਲਾਂ ਵੀ ਹੋ ਲੀਆਂ, ਹੋਰ ਵੀ ਹੋਣਗੀਆਂ, ਅੱਜ ਵੀ ਹੋ ਰਹੀ ਆ। ਡੁੱਬਣਾ ਪੰਜਾਬ ਨੇ ਹੈ ਨਹੀਂ। ਜਾਗਦਾ ਪੰਜਾਬ ਆ, ਜਾਗ ਰਿਹਾ। ਪੰਜਾਬ ਦੇ ਨਾਲ ਪੰਜਾਬ ਹੀ ਖੜ ਗਿਆ ਆ ਕੇ। ਤੁਸੀਂ ਦੇਖੋ ਵੀ ਅੱਜ 60-70% ਪੰਜਾਬ ਡੁੱਬਿਆ ਹੋਣ ਦੇ ਬਾਵਜੂਦ ਵੀ ਯਾਰ ਪੰਜਾਬ ਖੜਿਆ, ਬੰਨਾਂ ਦੇ ਉੱਤੇ ਰਾਖੀ ਕਰ ਰਿਹਾ।
ਭਾਈ ਮੈਂ ਟੋਕਦਾ, ਮੈਂ ਨਾ ਇੱਕ ਬੰਦੇ ਦੀ ਇੰਟਰਵਿਊ ਕਰ ਰਿਹਾ ਸੀ, ਕਹਿੰਦੇ ਬਿਨਾਂ ਸੀਸ ਤੋਂ ਲੜਨਾ ਕੀ ਹੁੰਦਾ?
ਯਾਰ ਥੈਲੇ ਭਰ ਭਰ ਕੇ
ਕਹਿੰਦੇ ਆਹ ਹੁੰਦਾ, ਜਿਨ੍ਹਾਂ ਦੀਆਂ ਜ਼ਮੀਨਾਂ ਵੀ ਹੜ੍ਹ ਗਈਆਂ, ਉਹ ਵੀ ਲੰਗਰ ਲਾ ਕੇ ਬੈਠੇ।
ਇਹੀ ਤਾਂ ਜਜ਼ਬੇ ਨੂੰ ਸਲਾਮ ਹੈ ਯਾਰ। ਹਾਂ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਯਾਰ, ਬਾਬੇ ਨਾਨਕ ਦਾ ਫਲਸਫਾ ਇਹ। ਉਹ ਬੰਦਾ ਗਲ ਗਲ ਪਾਣੀ 'ਚ ਖੜਾ, ਆਪ ਭੁੱਖਾ ਹੈ, ਉਹ ਦੂਜੇ ਨੂੰ ਕਹਿੰਦਾ ਬੁਰਕੀ ਤੂੰ ਖਾ ਲੈ। ਇਹੀ ਤਾਂ ਬਾਬੇ ਨਾਨਕ ਦਾ ਫਲਸਫਾ ਹੈ, ਉਹਦੀ ਧਰਤੀ ਹੈ ਇਹ। ਇੱਥੇ ਮੁਕਾਇਆ ਨਹੀਂ ਮੁੱਕਣੀ, ਪਰ ਹਾਂ ਯਾਰ, ਜ਼ਿੰਮੇਵਾਰ ਲੋਕਾਂ ਨੂੰ ਲੱਖ ਲੱਖ ਲਾਹਨਤਾਂ, ਲੱਖ ਲੱਖ ਲਾਹਨਤਾਂ ਜ਼ਿੰਮੇਵਾਰ ਲੋਕਾਂ ਨੂੰ। ਯਾਰ ਤੁਸੀਂ ਸਿਆਸੀ ਗੱਲ ਫੇਰ ਕਰਾਂਗੇ।
ਅੱਛਾ, ਬਾਦਲ ਸਾਹਿਬ ਵੀ ਕੱਲ੍ਹ ਆਏ ਸੀ, ਤੇਲ ਦੇ ਕੇ ਗਏ ਆ, ਪੈਸੇ ਦੇ ਕੇ ਗਏ ਆ, ਡਟੇ ਰਹੋਗੇ?
ਪੂਰੇ ਡਟੇ ਰਵਾਂਗੇ ਜੀ। ਬਾਦਲ ਸਾਹਿਬ ਕੱਲ੍ਹ ਆਏ ਸੀ, ਸੰਗਤ ਨੇ ਮਨਾਂ ਮੂੰਹੀਂ ਪਿਆਰ ਵੀ ਦਿੱਤਾ। ਸੰਗਤ ਦਾ ਜਜ਼ਬਾ ਦੇਖ ਕੇ ਬਾਦਲ ਸਾਹਿਬ ਕਹਿੰਦੇ, ਯਾਰ ਮੈਂ ਕੀ ਮਦਦ ਕਰ ਸਕਦਾ? ਤਾਂ ਇੱਥੇ ਜਿੰਨੀ ਕੁ ਜੋ ਲੋੜ ਲੋਕਾਂ ਨੇ ਸਮਝੀ, ਉਨੀ ਕੁ ਬਾਦਲ ਸਾਹਿਬ ਨੂੰ ਦੱਸੀ। ਬਾਦਲ ਸਾਹਿਬ ਨੇ ਤਿਲ ਫੁੱਲ ਪਾਇਆ ਵਿੱਚ। ਵੈਸੇ ਪੈਸਾ ਨੌਜਵਾਨੀ ਦੇ ਜਜ਼ਬੇ ਅੱਗੇ ਕੁਛ ਨਹੀਂ ਕਰਦਾ, ਹਾਂ, ਪਰ ਵੀਰਾਂ ਨੇ ਜਿੰਨਾ ਕੁ ਸਹਿਯੋਗ ਮੰਗਿਆ, ਬਾਦਲ ਸਾਹਿਬ ਤਕਰੀਬਨ 4-5 ਲੱਖ ਰੁਪਏ ਨਗਦ ਦੇ ਗਏ ਤੇ ਨਾਲ ਪਲੱਸ 1000 ਲੀਟਰ ਤੇਲ ਕੱਲ੍ਹ ਦੇ ਗਏ ਸੀਗੇ, 5000 ਲੀਟਰ ਹੋਰ ਕਰ ਗਏ ਸੀਗੇ ਅਨਾਉਂਸ, ਅੱਜ 1000 ਲੀਟਰ ਹੋਰ ਲੈ ਕੇ ਆਏ ਹਾਂ, ਰੋਜ਼ ਲੈ ਕੇ ਆਵਾਂਗੇ। ਬਾਦਲ ਸਾਹਿਬ ਨੇ
ਵੀ ਖੜਾ ਜੀ, ਬਾਦਲ ਸਾਹਿਬ ਕਹਿੰਦੇ ਮੈਂ ਖੜਾ, ਜਦੋਂ ਮਰਜ਼ੀ ਅੱਧੀ ਰਾਤ ਨੂੰ ਸਾਨੂੰ ਕੰਟੈਕਟ ਕਰੋ, ਜੇ ਤੁਹਾਡੇ ਕੋਲ ਕਿਸੇ ਚੀਜ਼ ਦੀ ਵੀ ਕਮੀ ਆਉਂਦੀ ਆ। ਬਾਦਲ ਸਾਹਿਬ ਕਹਿੰਦੇ ਮੈਂ ਖੜਾ।
ਕੱਲ੍ਹ ਬਾਦਲ ਸਾਹਿਬ ਆਏ ਨੇ, ਸਾਨੂੰ ਕੱਲ੍ਹ ਦਾ ਹੋਰ ਜਜ਼ਬਾ ਸੀ। ਕੱਲ੍ਹ ਸਾਡਾ ਦਿਲ ਟੁੱਟਦਾ ਸੀਗਾ, ਅੱਜ ਅਸੀਂ ਫੇਰ ਮਜ਼ਬੂਤੀ ਨਾਲ ਬੰਨ੍ਹ ਦੇ ਅੱਗੇ ਖੜੇ ਹਾਂ।
ਸੁਖਵਿੰਦਰ ਬਾਈ, ਡੁੱਬਦੇ ਨੂੰ ਤਿਣਕੇ ਦਾ ਸਹਾਰਾ ਹੈ।
ਹਾਂਜੀ, ਇਹ ਤਾਂ ਕੁਦਰਤ ਦਾ ਸਿਧਾਂਤ ਹੈ ਜੀ। ਇਹ ਤਾਂ ਕੁਦਰਤ ਦਾ ਹੀ ਸਿਧਾਂਤ ਹੈ ਤਾਂ।
ਅੱਛਾ, ਇੱਕ ਚੀਜ਼ ਹੋਰ ਹੈ ਨਾ, ਟਰੈਕਟਰਾਂ ਪਰ, ਮੁੰਦਰਾਂ ਪਰ ਬਹੁਤ ਸਵਾਲ ਖੜੇ ਹੁੰਦੇ ਸੀਗੇ। ਆਉਂਦੇ ਆ ਟੈਂਕ ਫਿਰ?
ਇਹ ਟੈਂਕ ਨਾ, ਪਹਿਲਾਂ ਤਾਂ ਦਿੱਲੀ ਦੇ ਬਾਰਡਰ ਤੇ ਲੜੇ। ਹੁਣ ਇਹ ਪਣਡੁੱਬੀਆਂ ਬਣ ਕੇ ਪਾਣੀ 'ਚ ਤੈਰਦੇ ਫਿਰਦੇ ਆ।
ਹਾਂ।
ਇਹ ਉਹੀ ਫੁਕਰੇ, ਬੜੇ ਬੜੇ ਚੌੜੇ ਟਾਇਰਾਂ ਵਾਲੇ, ਬੜੇ ਬੜੇ ਡੈਕਾਂ ਵਾਲੇ। ਇਹ ਪਾਣੀਆਂ 'ਚ ਆਪਣੇ ਟਰੈਕਟਰ ਨੂੰ ਲਈ ਫਿਰਦੇ ਆ। ਕਿਸੇ ਦਾ 20 ਲੱਖ ਦਾ ਟਰੈਕਟਰ ਹੈ, ਕਿਸੇ ਦਾ 15 ਲੱਖ ਦਾ ਟਰੈਕਟਰ, ਕਿਸੇ ਦਾ 5 ਲੱਖ ਦਾ ਟਰਾਲਾ, 25, 30 ਲੱਖ, 40 ਲੱਖ ਤੱਕ ਦੀ ਮਸ਼ੀਨਰੀ ਨੂੰ ਪਾਣੀ 'ਚ ਧੱਕੀ ਫਿਰਦੇ ਆ। ਜਿਹੜੇ ਇਹਨਾਂ ਨੂੰ ਅਕਲਾਂ ਦਿੰਦੇ ਤੇ, ਉਹਨਾਂ ਅਕਲਮੰਦਾਂ ਦੇ ਟਰੈਕਟਰ ਸ਼ਟਰਾਂ 'ਚ ਖੜੇ ਆ ਅੱਜ ਵੀ ਘਰੇ। ਇਹ ਫੁਕਰੇ ਕਹਿੰਦੇ ਤੇ ਨਾ, ਧੂਏਂ ਦੇ ਛੱਲੇ, ਧੂਏਂ ਦੇ ਛੱਲੇ ਬਣਾਉਂਦੇ ਤੇ, ਹੁਣ ਇਹ ਪਾਣੀਆਂ 'ਚ ਛੱਲੇ ਬਣਾਉਂਦੇ ਫਿਰਦੇ ਆ।
ਆ ਖੜੇ ਇੱਥੇ ਰੋਡ ਤੇ, ਪਤਾ ਲੱਗੇ ਟਰੈਕਟਰ ਕਿਵੇਂ ਆਉਂਦੇ ਆ।
ਉਹ ਰੋਕਦਾ ਤਾਂ ਹੋਲੇ ਮਹੱਲੇ ਨੂੰ ਰੋਕਣ ਲੱਗ ਜਾਂਦੇ ਆ। ਠੀਕ ਆ, ਸਾਡੇ ਮੁੰਡਿਆਂ 'ਚ ਜੋਸ਼ ਵੱਧਦਾ। ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਵੀ ਜਦੋਂ ਧਾਰਮਿਕ ਸਥਾਨ ਤੇ ਜਾਣਾ, ਥੋੜ੍ਹਾ ਜਿਹਾ ਕੰਟਰੋਲ ਕਰ ਲੈਣਾ। ਪਰ ਇਹਦਾ ਮਤਲਬ ਇਹ ਤਾਂ ਨਹੀਂ ਬਾਈ ਜੀ ਵੀ ਇਹ ਫੁਕਰੇ ਹੋ ਗਏ। ਨਿਸ਼ਾਨ ਸਾਹਿਬ ਲਾ ਕੇ ਤੁਰੋ, ਜਜ਼ਬਾ।
ਅੱਛਾ ਬਾਈ ਜੀ, ਡਟੇ ਰਹੋਗੇ? ਲਾਸਟ ਹੀ ਸਵਾਲ ਹੈ, ਬਹੁਤ ਲੋੜ ਹੈ।
ਆਪਣੇ ਲੋਕਾਂ ਨਾਲ ਆਪਾਂ ਨੇ ਖੜਨਾ, ਪੰਜਾਬ ਨਾਲ ਪੰਜਾਬ ਨੇ ਖੜਨਾ, ਜਿੰਨਾ ਤੱਕ ਹੋ ਸਕਿਆ ਨਾਲ ਖੜਾਂਗੇ।
ਉਹਨੂੰ ਪਤਾ ਲੱਗੇ ਵੀ ਟਰੈਕਟਰ ਜਿੱਡੇ ਮਰਜ਼ੀ ਬੜੇ ਹੋਣ, ਦਿਲਾਂ ਦੇ ਵਿੱਚ ਨਾਨਕ ਵਸਦਾ ਪੰਜਾਬ ਦੇ ਨੌਜਵਾਨਾਂ ਦੇ। ਉਹਨੂੰ ਪਤਾ ਲੱਗਣਾ ਚਾਹੀਦਾ।
ਇਹਨੂੰ ਜੱਟ ਦਾ ਪੁੱਤ ਕਹਿੰਦੇ ਟਰੈਕਟਰ ਨੂੰ ਆਪਾਂ। ਇਹ ਜੱਟ ਕੋਈ ਮਸ਼ੀਨਰੀ ਹੈ, ਟਰੈਕਟਰ ਕੋਈ ਮਸ਼ੀਨਰੀ ਨਹੀਂ ਸਾਡੇ ਵਾਸਤੇ ਵੀ ਮਸ਼ੀਨਰੀ ਹੈ।
ਉਹ ਕਹਿੰਦੇ ਟਰੈਕਟਰ ਲਿਆਉਣੇ ਆ, ਪੁੱਤ ਜੰਮੇ ਜਿੰਨਾ ਚਿਰ।
ਇਹ ਅਸੀਂ ਕਿ ਲੋਹੜੀ ਨਹੀਂ ਮਨਾਉਂਦੇ ਟਰੈਕਟਰ ਦੀ, ਬਸ ਲੋਹੜੀ ਦੀ ਕਸਰ ਰਹਿ ਗਈ ਹੁਣ।
ਗੱਲ ਬਹੁਤ ਜ਼ਬਰਦਸਤ।
ਇਹ ਸਾਡੀ ਸ਼ਾਨ ਆ, ਸਾਡੀ ਜਾਨ ਆ ਟਰੈਕਟਰ।
ਸਾਡੇ ਤਾਂ ਮੁੰਡਾ ਕੋਈ ਵਿਦੇਸ਼ ਨੂੰ ਜਾਂਦਾ, ਉਹ ਤਾਂ ਮੱਥਾ ਟੇਕਦਾ ਟਰੈਕਟਰ ਨੂੰ ਜਾਣ ਲੱਗਿਆ।
ਬਾਈ, ਅਸੀਂ ਮੋਟਰਸਾਈਕਲ ਕਾਰਾਂ ਦੀ ਮਿੱਟੀ ਥੋੜ੍ਹਾ ਲੈ ਕੇ ਆਉਂਦੇ ਹਾਂ। ਸਾਡੇ ਟਰੈਕਟਰ ਹੀ ਆਉਂਦੇ ਆ ਬਾਈ। ਦੇਖੋ, ਟਰਾਲੀਆਂ ਭਰ ਭਰ ਕੇ ਬਿੱਡ ਲਾ ਕੇ, ਜਿਹੜਾ ਵੱਡੇ ਤੋਂ ਵੱਡਾ ਟਰੈਕਟਰ ਵੱਧ ਤੋਂ ਵੱਧ ਮਿੱਟੀ ਪਾ ਕੇ ਲਿਆ ਰਿਹਾ। ਹੁਣ ਅਸੀਂ ਮੋਟਰ, ਜੇ ਮੰਨ ਲਓ ਇਹ ਕਹਿੰਦੇ ਆ ਟਰੈਕਟਰਾਂ ਦੇ ਡੈਕ ਲੱਗਿਆ, ਬਾਣੀ ਚੱਲ ਰਹੀ ਹੈ ਜੀ, ਸ਼ਬਦ ਚੱਲਦੇ ਆ। ਦੇਖੋ।
ਬਾਬੇ ਨਾਨਕ ਦੀ ਕਲਾ ਵਰਤ ਰਹੀ ਹੈ, ਉਹਦੀ ਬਾਣੀ ਦਾ ਓਟ ਆਸਰਾ ਹੈ, ਉਹਦਾ ਆਸ਼ੀਰਵਾਦ ਆ। ਕਿੱਡੀ ਤੋਂ ਕਿੱਡੀ ਔਕੜ ਆ ਜਾਵੇ, ਇਹ ਚਿਹਰੇ ਏਦਾਂ ਹੀ ਹੱਸਦੇ ਮਿਲਣਗੇ, ਏਦਾਂ ਹੀ ਨੱਚਦੇ ਮਿਲਣਗੇ, ਏਦਾਂ ਹੀ ਇਹ।
ਬਾਈ, ਮੈਂ ਤਾਂ ਬਿਲਕੁਲ, ਆ ਦੇਖੋ ਤਸਵੀਰ, ਵਾਈਂਡ ਅਪ ਕਰਦੇ ਹਾਂ, ਤਸਵੀਰਾਂ ਦਿਖਾਉਣਾ ਤੁਹਾਨੂੰ ਕਿ ਕਿਸ ਤਰ੍ਹਾਂ ਇਸ ਵੇਲੇ ਖਤਰਨਾਕ ਮੰਜ਼ਰ ਦੇ ਵਿੱਚ ਪੰਜਾਬੀ ਨੌਜਵਾਨ ਡਟ ਕੇ ਮਿਹਨਤ ਕਰ ਰਹੇ ਨੇ। ਤਸਵੀਰਾਂ ਦਿਖਾਈਆਂ, ਸਤਲੁਜ ਦਾ ਬੇਹੱਦ ਖੌਫਨਾਕ ਇਹ ਮੰਜ਼ਰ ਹੈ ਹੁਣ ਤੱਕ ਦਾ। ਸੁਨਾਮੀ ਦੀ ਤਰ੍ਹਾਂ ਘੁੰਮ ਘੁੰਮ ਕੇ ਪਾਣੀ ਆ ਰਿਹਾ ਹੈ। ਖੁਸ਼ਵਿੰਦਰ ਸਿੰਘ ਕਾਕਾ ਜੰਡ ਸਾਹਿਬ ਕਹਿੰਦੇ ਨੇ ਪਾਣੀ ਦਾ ਵਹਾਅ ਵਧਿਆ ਹੋਇਆ ਲੱਗਦਾ ਹੈ। ਤਸਵੀਰ ਦਿਖਾਉਣਾ ਤੁਹਾਨੂੰ ਕਿ ਕਿਸ ਤਰ੍ਹਾਂ ਜਿਹੜੇ ਨੇ ਨੌਜਵਾਨ ਇਸ ਵੇਲੇ ਬੇਹੱਦ ਖਤਰਨਾਕ ਪੁਆਇੰਟ ਤੇ ਕੰਮ ਕਰ ਰਹੇ ਨੇ। ਸਤਲੁਜ ਦਾ ਸਭ ਤੋਂ ਖਤਰਨਾਕ ਮੰਜ਼ਰ ਹੈ ਇਹ, ਜਿਸ ਤਰ੍ਹਾਂ ਦਾ ਇੱਥੇ ਵਹਾਅ ਬਣ ਰਿਹਾ ਹੈ, ਜਿਸ ਤਰ੍ਹਾਂ ਦੀ ਇੱਥੇ ਸਪੀਡ ਬਣ ਰਹੀ ਹੈ, ਇਹ ਆਪਣੇ ਆਪ ਦੇ ਵਿੱਚ ਸਭ ਤੋਂ ਖਤਰਨਾਕ ਹੈ। ਖੁਸ਼ਵਿੰਦਰ ਸਿੰਘ ਕਾਕਾ ਬਾਈ ਮੇਰੇ ਨਾਲ ਨੇ ਤੇ ਅਰਵਿੰਦਰ ਸਿੰਘ ਖੇੜਾ ਨੇ।
ਬਹੁਤ ਰਿਸਕੀ ਜ਼ੋਨ ਹੈ ਜਿੱਥੇ ਆਪਾਂ ਖੜੇ ਹਾਂ। ਹਾਂ। ਇਹ ਕੱਲ੍ਹ ਨਾ ਇਹ ਜਿਹੜੀ ਇਹ ਠੋਕਰ ਹੈ, ਇਹ ਟੁੱਟ ਗਈ ਜੀ ਕਾਫੀ ਮੂਹਰੇ ਤੋਂ। ਹਾਂ। ਇਹਦਾ ਕੋਈ ਪਤਾ ਨਹੀਂ ਕਦੋਂ ਇੱਕਦਮ ਵਹਿ ਜਾਵੇ ਜੀ। ਪਾਣੀ ਦਾ ਲੈਵਲ ਹੁਣ ਦੁਬਾਰਾ ਫੇਰ ਵਧ ਗਿਆ। ਉਹ ਦੇਖ ਲਓ ਕਿਵੇਂ ਸਰਕਲ ਬਣ ਬਣ ਕੇ ਚੜ੍ਹ ਕੇ ਆ ਰਿਹਾ ਪਾਣੀ
ਭਾਈ ਜੀ, ਸਤਲੁਜ ਦਾ। ਕਿੰਨਾ ਕੁ ਵਧਿਆ ਪਾਣੀ ਦਾ ਵਹਾਅ?
ਇਹ ਹੁਣ ਮੈਨੂੰ ਏਦਾਂ ਲੱਗਦਾ ਵੀ 25,000 ਕਿਊਸਿਕ ਇਹਨਾਂ ਨੇ ਹੋਰ ਛੱਡਤਾ, ਜਿੱਥੇ ਤੱਕ ਮੈਨੂੰ ਲੱਗਦਾ। ਇਹ ਤਕਰੀਬਨ ਲੱਖ ਦੇ ਨੇੜੇ ਤੇੜੇ ਕਿਊਸਿਕ ਦੇ ਨੇੜੇ ਪਾਣੀ ਲੱਗਦਾ ਜੀ ਇਹ, ਜਿਸ ਤਰ੍ਹਾਂ ਨਾਲ ਸਪੀਡ ਆ ਪਾਣੀ ਦੀ ਉਸ
ਆਹ ਜਿਹੜੇ ਘੁੰਮਣ ਘੇਰੀਆਂ ਬਣਦੀਆਂ ਹੁੰਦੀਆਂ, ਇਹ ਤਾਂ ਅਮੂਮਨ ਪਿਕਚਰਾਂ 'ਚ ਸਮੁੰਦਰ 'ਚ ਦੇਖਿਆ ਲਹਿਰਾਂ, ਆਹ ਤਾਂ ਅਸੀਂ ਦੇਖੇ ਨਹੀਂ।
ਸੁਨਾਮੀ ਵੇਲੇ, ਸੁਨਾਮੀ ਵੇਲੇ ਦੇਖਿਆ ਹੋਣਾ ਤੁਸੀਂ ਇਹ। ਹਾਂ। ਹਾਂਜੀ, ਉਵੇਂ ਦੀ ਬਣਦੀ ਹੈ। ਇੱਥੇ ਮਾਈਨਿੰਗ ਹੋਈ ਵੀ ਹੈ ਜੀ ਬਹੁਤ ਜ਼ਿਆਦਾ। ਅੱਛਾ। ਇੱਥੇ ਨਿਰਮਾਣ ਹੈ ਜੀ ਬਹੁਤ ਜ਼ਿਆਦਾ। ਤੁਸੀਂ ਜਦੋਂ ਦੇਖੋਗੇ, ਉਹ ਦੇਖੋ, ਉਹ ਪਿੱਛੇ 1 ਕਿਲੋਮੀਟਰ ਚੌੜਾ ਹੈ ਸਤਲੁਜ, ਇੱਥੇ ਆ ਕੇ ਸਿਰਫ ਤੇ ਸਿਰਫ 400-500 ਮੀਟਰ ਰਹਿ ਜਾਂਦਾ ਜੀ।
ਇਸ ਵਹਾਅ ਨੂੰ, ਇਸ ਘੁੰਮਣ ਘੇਰੀਆਂ ਨੂੰ ਸਾਂਭਿਆ ਕਿਵੇਂ ਜਾਊਗਾ? ਮੈਂ ਹੁਣ ਅੰਦਰ ਗੱਲ ਕਰਕੇ ਆਇਆ, ਕਹਿੰਦੇ ਅਸੀਂ 150 ਕਰੇਟ ਅੰਦਰ ਇੱਥੇ ਸੁੱਟ ਚੁੱਕੇ ਹਾਂ।
ਸੁੱਟ ਚੁੱਕੇ ਹਾਂ। 150 ਤਾਂ ਅੱਜ ਅੱਜ ਸੁੱਟਤਾ ਨਾ ਜੀ।
ਹਾਂ, ਹਾਂ।
ਇਹ ਤਾਂ 3 ਦਿਨ ਹੋ ਗਏ ਸੁੱਟਦੇ ਨੂੰ ਜੀ।
4 ਦਿਨ ਹੋ ਗਏ ਜੀ।
4 ਦਿਨ ਹੋ ਗਏ ਵੀ ਸੁੱਟ ਰਹੇ ਆ ਥੱਲੇ।
ਕੱਲ੍ਹ ਅਸੀਂ ਲੱਗੇ ਹੋਏ ਸੀਗੇ। ਹਾਂ। 15-15 ਕਰੇਟ ਅਸੀਂ ਸੁੱਟ ਕੇ, ਬਾਈ ਅਸੀਂ ਆਪ ਮੂਹਰੇ ਸੀਗੇ। 15 ਕਰੇਟ ਸੁੱਟ ਕੇ 16ਵਾਂ ਕਰੇਟ ਸਾਨੂੰ ਤਾਂ ਵੀ ਉੱਪਰ ਦਿਖਦਾ ਨਹੀਂ ਸੀਗਾ ਜੀ, ਇੰਨੀ ਉੱਥੇ ਡੂੰਘਾਈ ਆ।
ਬਾਈ ਜੀ, ਖੜ ਸਕਦੇ ਆ ਇੱਕਣ ਕਰੇਟ ਇਹਨਾਂ ਹਾਲਾਤਾਂ 'ਚ?
ਬਾਈ ਲੱਗੇ
ਨਹੀਂ, ਥੱਲੇ ਲੱਗ ਰਿਹਾ ਧਰਤੀ ਦੇ ਥੱਲੇ, ਪਰ ਪਾਣੀ ਦਾ ਬਹਾਵ ਬਹੁਤ ਤੇਜ਼ ਹੈ ਥੱਲੇ, ਔਰ ਪਾਣੀ ਦਾ ਨਾ ਇੱਥੇ ਵੈਕਿਊਮ ਕਰਕੇ ਸਰਕਲ ਬਣ ਰਿਹਾ ਬਹੁਤ ਜ਼ਿਆਦਾ। ਉਹ ਫਿਰ ਰੋਟੇਟ ਕਰ ਦਿੰਦਾ। ਇਹ 1.5 ਕੁ ਟਨ ਦਾ ਇੱਕ ਕਰੇਟ ਬਣਦਾ ਵੇਟ ਹੈ ਜਿਹੜਾ ਇਹਦਾ। ਉਹਨੂੰ ਇਹ ਰੋਟੇਟ ਕਰਕੇ ਘੁਮਾ ਕੇ ਨਾਲ ਹੀ ਰੋੜ੍ਹ ਕੇ ਲੈ ਕੇ ਵੀ ਜਾ ਸਕਦਾ।
1.5 ਟਨ ਦੇ ਕਰੇਟ ਨੂੰ ਨਾਲੇ ਲੈ ਜਾਂਦਾ।
ਹਾਂਜੀ, ਥੱਲੇ ਬਹੁਤ ਸਪੀਡ ਹੈ ਜੀ ਪਾਣੀ ਦੀ। ਇੱਥੇ ਬਹੁਤ ਡੂੰਘਾ ਹੈ ਜੀ ਪਾਣੀ ਇੱਥੇ। ਇਹ ਤਾਂ ਸ਼ੁਕਰ ਕਰੋ, ਮੈਂ ਤੁਹਾਨੂੰ ਸੱਚ ਦੱਸਦਾ ਜੀ, ਇਹ ਤਾਂ ਪੱਲਾ ਅੱਡਿਆ, ਸ਼ੁਕਰ ਹੈ ਵੀ ਇਹ ਪੰਜਾਬ ਹੈ ਜਿਹੜਾ ਇਹ ਸ਼ਹੀਦਾਂ ਦੀ ਧਰਤੀ ਨੂੰ ਬਚਾਉਣ ਵਾਸਤੇ ਹੈ। ਮੈਂ ਤਾਂ ਇਹ ਨਮਨ ਕਰਦਾ ਜੀ, ਮੇਰਾ ਤਾਂ ਸਿਰ ਝੁਕਦਾ ਪੰਜਾਬ ਦੇ ਲੋਕਾਂ ਦੇ ਅੱਗੇ। ਮੈਂ ਤਾਂ ਦੱਸ ਨਹੀਂ ਸਕਦਾ ਜੀ, ਬਹੁਤ ਔਖੀ ਹੈ।
ਭਰਾ ਇਕੱਠੇ ਹੋ ਗਏ ਜੀ।
ਭਾਈ, ਸਪਿਰਿਟ ਤਾਂ ਦੇਖੋ ਲੋਕਾਂ ਦੀ ਭਾਜੀ, ਦਰਿਆਵਾਂ ਦੇ ਰੁੱਖ ਕਿਤੇ ਐਵੇਂ ਹੀ ਮੋੜ ਹੁੰਦੇ ਆ?
ਸ਼ਾਇਦ ਤਾਂ ਹੀ ਅਸੀਂ ਖੜੇ ਹਾਂ ਜੀ ਉਰੇ, ਇਹਨਾਂ ਕਰਕੇ।
ਨਹੀਂ, ਹੁਣ ਨੂੰ ਇਲਾਕਾ ਹੜ੍ਹ ਜਾਣਾ।
ਹਾਂਜੀ, ਪੰਜਾਬ ਦਾ ਕੋਈ ਜ਼ਿਲ੍ਹਾ ਨਹੀਂ ਜਿੱਥੋਂ ਬੰਦਾ ਨਹੀਂ ਆਇਆ।
ਭਾਈ ਜੀ, ਅਸੀਂ
ਔਖਾ ਬਹੁਤ ਕੰਮ, ਬਹੁਤ ਔਖਾ ਹੈ ਜੀ।
ਮਨ ਭਰਦਾ ਇਹ ਗੱਲਾਂ?
ਹਾਂਜੀ, ਗੁੱਸਾ ਬਹੁਤ ਆਉਂਦਾ।
ਕੁਦਰਤ ਦੀ ਮਾਰ ਤਾਂ ਜਿਹੜੀ ਪਈ ਸੋ ਪਈ। ਕੁਛ ਜ਼ਿੰਮੇਵਾਰ ਬੰਦਿਆਂ ਨੇ ਜਿਹੜੀ ਜ਼ਿੰਮੇਵਾਰੀ ਲੋਕਾਂ ਨੇ ਦੇਈ ਸੀ, ਉਹੀ ਡਾਕੇ ਮਾਰਨ ਲੱਗ ਗਏ। ਮਾਈਨਿੰਗ ਕਰਕੇ ਤੇ ਯਾਰ ਬੰਨ੍ਹ ਦੇ ਬਿਲਕੁਲ ਜਮਾਂ ਨਾਲ ਖੋਰਾ ਪਾਤਾ, ਰੇਤਾ ਚੱਕ ਚੱਕ ਕੇ ਇੱਥੋਂ ਲੈ ਗਏ, ਘਰ ਭਰ ਲਏ ਆਪਣੇ, ਰਹਿਣੇ ਉਹਨਾਂ ਕੋਲ ਵੀ ਨਹੀਂ। ਆਹ ਜਿਹੜਾ ਸੰਗਤ ਰੂਪੀ ਸੰਘਰਸ਼ ਚੱਲ ਰਿਹਾ ਨਾ ਯਾਰ, ਪਹਿਲਾਂ ਤਾਂ ਜਿਹੜਾ ਨੌਜਵਾਨ ਕੰਮ ਕਰ ਰਹੇ ਦਿਨ ਰਾਤ,
ਸਲੂਟ ਆ ਭਾਈ ਯਾਰ।
ਇਹਨਾਂ ਦੇ ਚੱਲ ਵੀ ਇਹ ਜਿਹੜਾ ਲੋਕਾਂ ਨੇ ਪੰਜਾਬ ਨੂੰ ਉਡਦਾ ਪੰਜਾਬ ਕਹਿ ਕੇ ਭੰਡਿਆ ਸੀ, ਬਦਨਾਮ ਕਰਿਆ ਤਾ, ਇਹ ਉਹਨਾਂ ਲੋਕਾਂ ਦੇ ਮੂੰਹ ਤੇ ਚਪੇੜ ਆ।
ਇਹ ਦਸਵੇਂ ਪਾਤਸ਼ਾਹ ਦਾ ਪੰਜਾਬ।
ਇਹ ਜਾਗਦਾ ਪੰਜਾਬ ਆ ਗੁਰੂ ਗੋਬਿੰਦ ਸਿੰਘ ਦਾ, ਉਹਦਾ ਬਖਸ਼ਿਆ ਹੋਇਆ ਪੰਜਾਬ ਆ ਇਹ। ਡੁਬੋਣ ਦੀਆਂ ਕੋਸ਼ਿਸ਼ਾਂ ਪਹਿਲਾਂ ਵੀ ਹੋ ਲੀਆਂ, ਹੋਰ ਵੀ ਹੋਣਗੀਆਂ, ਅੱਜ ਵੀ ਹੋ ਰਹੀ ਆ। ਡੁੱਬਣਾ ਪੰਜਾਬ ਨੇ ਹੈ ਨਹੀਂ। ਜਾਗਦਾ ਪੰਜਾਬ ਆ, ਜਾਗ ਰਿਹਾ। ਪੰਜਾਬ ਦੇ ਨਾਲ ਪੰਜਾਬ ਹੀ ਖੜ ਗਿਆ ਆ ਕੇ। ਤੁਸੀਂ ਦੇਖੋ ਵੀ ਅੱਜ 60-70% ਪੰਜਾਬ ਡੁੱਬਿਆ ਹੋਣ ਦੇ ਬਾਵਜੂਦ ਵੀ ਯਾਰ ਪੰਜਾਬ ਖੜਿਆ, ਬੰਨਾਂ ਦੇ ਉੱਤੇ ਰਾਖੀ ਕਰ ਰਿਹਾ।
ਭਾਈ ਜੀ, ਮੈਂ ਟੋਕਦਾ, ਮੈਂ ਨਾ ਇੱਕ ਬੰਦੇ ਦੀ ਇੰਟਰਵਿਊ ਕਰ ਰਿਹਾ ਸੀ, ਕਹਿੰਦੇ ਬਿਨਾਂ ਸੀਸ ਤੋਂ ਲੜਨਾ ਕੀ ਹੁੰਦਾ?
ਥੈਲੇ ਭਰ ਭਰ ਕੇ
ਕਹਿੰਦੇ ਆਹ ਹੁੰਦਾ, ਜਿਨ੍ਹਾਂ ਦੀਆਂ ਜ਼ਮੀਨਾਂ ਵੀ ਹੜ੍ਹ ਗਈਆਂ, ਉਹ ਵੀ ਲੰਗਰ ਲਾ ਕੇ ਬੈਠੇ ਆ।
ਇਹੀ ਤਾਂ ਜਜ਼ਬੇ ਨੂੰ ਸਲਾਮ ਹੈ ਯਾਰ। ਹਾਂ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਯਾਰ, ਬਾਬੇ ਨਾਨਕ ਦਾ ਫਲਸਫਾ ਇਹ। ਹਾਂ। ਉਹ ਬੰਦਾ ਗਲ ਗਲ ਪਾਣੀ 'ਚ ਖੜਾ, ਆਪ ਭੁੱਖਾ ਹੈ, ਉਹ ਦੂਜੇ ਨੂੰ ਕਹਿੰਦਾ ਬੁਰਕੀ ਤੂੰ ਖਾ ਲੈ। ਇਹੀ ਤਾਂ ਬਾਬੇ ਨਾਨਕ ਦਾ ਫਲਸਫਾ ਹੈ, ਉਹਦੀ ਧਰਤੀ ਹੈ ਇਹ। ਇੱਥੇ ਮੁਕਾਇਆ ਨਹੀਂ ਮੁੱਕਣੀ, ਪਰ ਹਾਂ ਯਾਰ, ਜ਼ਿੰਮੇਵਾਰ ਲੋਕਾਂ ਨੂੰ ਲੱਖ ਲੱਖ ਲਾਹਨਤਾਂ, ਲੱਖ ਲੱਖ ਲਾਹਨਤਾਂ ਜ਼ਿੰਮੇਵਾਰ ਲੋਕਾਂ ਨੂੰ। ਯਾਰ ਤੁਸੀਂ ਸਿਆਸੀ ਗੱਲ ਫੇਰ ਕਰਾਂਗੇ।
ਅੱਛਾ, ਬਾਦਲ ਸਾਹਿਬ ਵੀ ਕੱਲ੍ਹ ਆਏ ਸੀ, ਤੇਲ ਦੇ ਕੇ ਗਏ ਆ, ਪੈਸੇ ਦੇ ਕੇ ਗਏ ਆ, ਡਟੇ ਰਹੋਗੇ?
ਪੂਰੇ ਡਟੇ ਰਵਾਂਗੇ ਜੀ। ਬਾਦਲ ਸਾਹਿਬ ਕੱਲ੍ਹ ਆਏ ਸੀ, ਸੰਗਤ ਨੇ ਮਨਾਂ ਮੂੰਹੀਂ ਪਿਆਰ ਵੀ ਦਿੱਤਾ। ਸੰਗਤ ਦਾ ਜਜ਼ਬਾ ਦੇਖ ਕੇ ਬਾਦਲ ਸਾਹਿਬ ਕਹਿੰਦੇ, ਯਾਰ ਮੈਂ ਕੀ ਮਦਦ ਕਰ ਸਕਦਾ? ਤਾਂ ਇੱਥੇ ਜਿੰਨੀ ਕੁ ਜੋ ਲੋੜ ਲੋਕਾਂ ਨੇ ਸਮਝੀ, ਉਨੀ ਕੁ ਬਾਦਲ ਸਾਹਿਬ ਨੂੰ ਦੱਸੀ। ਬਾਦਲ ਸਾਹਿਬ ਨੇ ਤਿਲ ਫੁੱਲ ਪਾਇਆ ਵਿੱਚ। ਵੈਸੇ ਪੈਸਾ ਨੌਜਵਾਨੀ ਦੇ ਜਜ਼ਬੇ ਅੱਗੇ ਕੁਛ ਨਹੀਂ ਕਰਦਾ, ਹਾਂ, ਪਰ ਵੀਰਾਂ ਨੇ ਜਿੰਨਾ ਕੁ ਸਹਿਯੋਗ ਮੰਗਿਆ, ਬਾਦਲ ਸਾਹਿਬ ਤਕਰੀਬਨ 4-5 ਲੱਖ ਰੁਪਏ ਨਗਦ ਦੇ ਗਏ।
ਤੇ ਨਾਲ ਪਲੱਸ 1000 ਲੀਟਰ ਤੇਲ ਕੱਲ੍ਹ ਦੇ ਗਏ ਸੀਗੇ, 5000 ਲੀਟਰ ਹੋਰ ਕਰ ਗਏ ਸੀਗੇ ਅਨਾਉਂਸ, ਅੱਜ 1000 ਲੀਟਰ ਹੋਰ ਲੈ ਕੇ ਆਏ ਆ, ਰੋਜ਼ ਲੈ ਕੇ ਆਵਾਂਗੇ। ਬਾਦਲ ਸਾਹਿਬ ਨੇ
ਵੀ ਖੜਾ ਜੀ, ਬਾਦਲ ਸਾਹਿਬ ਕਹਿੰਦੇ ਮੈਂ ਖੜਾ, ਜਦੋਂ ਮਰਜ਼ੀ ਅੱਧੀ ਰਾਤ ਨੂੰ ਸਾਨੂੰ ਕੰਟੈਕਟ ਕਰੋ, ਜੇ ਤੁਹਾਡੇ ਕੋਲ ਕਿਸੇ ਚੀਜ਼ ਦੀ ਵੀ ਕਮੀ ਆਉਂਦੀ ਆ। ਬਾਦਲ ਸਾਹਿਬ ਕਹਿੰਦੇ ਮੈਂ ਖੜਾ। ਕੱਲ੍ਹ ਬਾਦਲ ਸਾਹਿਬ ਆਏ ਨੇ, ਸਾਨੂੰ ਕੱਲ੍ਹ ਦਾ ਹੋਰ ਜਜ਼ਬਾ ਸੀ, ਕੱਲ੍ਹ ਸਾਡਾ ਦਿਲ ਟੁੱਟਦਾ ਸੀਗਾ, ਅੱਜ ਅਸੀਂ ਫਿਰ ਮਜ਼ਬੂਤੀ ਨਾਲ ਬੰਨ੍ਹ ਦੇ ਅੱਗੇ ਖੜੇ ਹਾਂ।
ਸੁਖਵਿੰਦਰ ਬਾਈ, ਡੁੱਬਦੇ ਨੂੰ ਤਿਣਕੇ ਦਾ ਸਹਾਰਾ ਹੈ।
ਹਾਂਜੀ, ਇਹ ਤਾਂ ਕੁਦਰਤ ਦਾ ਸਿਧਾਂਤ ਹੈ ਜੀ। ਇਹ ਤਾਂ ਕੁਦਰਤ ਦਾ ਹੀ ਸਿਧਾਂਤ ਹੈ ਤਾਂ।
ਅੱਛਾ, ਇੱਕ ਚੀਜ਼ ਹੋਰ ਹੈ ਨਾ, ਟਰੈਕਟਰਾਂ ਪਰ, ਮੁੰਦਰਾਂ ਪਰ ਬਹੁਤ ਸਵਾਲ ਖੜੇ ਹੁੰਦੇ ਸੀਗੇ। ਆਉਂਦੇ ਟੈਂਕ ਫਿਰ?
ਇਹ ਟੈਂਕ ਨਾ, ਪਹਿਲਾਂ ਤਾਂ ਦਿੱਲੀ ਦੇ ਬਾਰਡਰ ਤੇ ਲੜੇ। ਹਾਂ। ਹੁਣ ਇਹ ਪਣਡੁੱਬੀਆਂ ਬਣ ਕੇ ਪਾਣੀ 'ਚ ਤੈਰਦੇ ਫਿਰਦੇ ਆ। ਹਾਂ। ਇਹ ਉਹੀ ਫੁਕਰੇ, ਬੜੇ ਬੜੇ ਚੌੜੇ ਟਾਇਰਾਂ ਵਾਲੇ, ਬੜੇ ਬੜੇ ਡੈਕਾਂ ਵਾਲੇ। ਹਾਂ। ਇਹ ਪਾਣੀਆਂ 'ਚ ਆਪਣੇ ਟਰੈਕਟਰ ਨੂੰ ਲਈ ਫਿਰਦੇ ਆ। ਕਿਸੇ ਦਾ 20 ਲੱਖ ਦਾ ਟਰੈਕਟਰ ਹੈ, ਕਿਸੇ ਦਾ 15 ਲੱਖ ਦਾ ਟਰੈਕਟਰ, ਕਿਸੇ ਦਾ 5 ਲੱਖ ਦਾ ਟਰਾਲਾ, 25, 30 ਲੱਖ, 40 ਲੱਖ ਤੱਕ ਦੀ ਮਸ਼ੀਨਰੀ ਨੂੰ ਪਾਣੀ 'ਚ ਧੱਕੀ ਫਿਰਦੇ ਆ। ਜਿਹੜੇ ਇਹਨਾਂ ਨੂੰ ਅਕਲਾਂ ਦਿੰਦੇ ਤੇ, ਉਹਨਾਂ ਅਕਲਮੰਦਾਂ ਦੇ ਟਰੈਕਟਰ ਸ਼ਟਰਾਂ 'ਚ ਖੜੇ ਆ ਅੱਜ ਵੀ ਘਰੇ। ਇਹ ਫੁਕਰੇ ਕਹਿੰਦੇ ਤੇ ਨਾ, ਧੂਏਂ ਦੇ ਛੱਲੇ, ਧੂਏਂ ਦੇ ਛੱਲੇ ਬਣਾਉਂਦੇ ਤੇ, ਹੁਣ ਇਹ ਪਾਣੀਆਂ 'ਚ ਛੱਲੇ ਬਣਾਉਂਦੇ ਫਿਰਦੇ ਆ।
ਆ ਖੜੇ ਇੱਥੇ ਰੋਡ ਤੇ, ਪਤਾ ਲੱਗੇ ਟਰੈਕਟਰ ਕਿਵੇਂ ਆਉਂਦੇ ਆ।
ਉਹ ਰੋਕਦਾ ਤਾਂ ਹੋਲੇ ਮਹੱਲੇ ਨੂੰ ਰੋਕਣ ਲੱਗ ਜਾਂਦੇ ਆ। ਠੀਕ ਆ, ਸਾਡੇ ਮੁੰਡਿਆਂ 'ਚ ਜੋਸ਼ ਵੱਧਦਾ। ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਵੀ ਜਦੋਂ ਧਾਰਮਿਕ ਸਥਾਨ ਤੇ ਜਾਣਾ, ਥੋੜ੍ਹਾ ਜਿਹਾ ਕੰਟਰੋਲ ਕਰ ਲੈਣਾ। ਪਰ ਇਹਦਾ ਮਤਲਬ ਇਹ ਤਾਂ ਨਹੀਂ ਬਾਈ ਜੀ ਵੀ ਇਹ ਫੁਕਰੇ ਹੋ ਗਏ। ਨਿਸ਼ਾਨ ਸਾਹਿਬ ਲਾ ਕੇ ਤੁਰੋ, ਜਜ਼ਬਾ।
ਅੱਛਾ ਬਾਈ ਜੀ, ਡਟੇ ਰਹੋਗੇ? ਲਾਸਟ ਹੀ ਸਵਾਲ ਹੈ, ਬਹੁਤ ਲੋੜ ਹੈ।
ਆਪਣੇ ਲੋਕਾਂ ਨਾਲ ਆਪਾਂ ਨੇ ਖੜਨਾ, ਪੰਜਾਬ ਨਾਲ ਪੰਜਾਬ ਨੇ ਖੜਨਾ, ਜਿੰਨਾ ਤੱਕ ਹੋ ਸਕਿਆ ਨਾਲ ਖੜਾਂਗੇ।
ਉਹਨੂੰ ਪਤਾ ਲੱਗੇ ਵੀ ਟਰੈਕਟਰ ਜਿੱਡੇ ਮਰਜ਼ੀ ਬੜੇ ਹੋਣ, ਦਿਲਾਂ ਦੇ ਵਿੱਚ ਨਾਨਕ ਵਸਦਾ ਪੰਜਾਬ ਦੇ ਨੌਜਵਾਨਾਂ ਦੇ। ਉਹਨੂੰ ਪਤਾ ਲੱਗਣਾ ਚਾਹੀਦਾ।
ਜੱਟ ਦਾ ਪੁੱਤ, ਇਹਨੂੰ ਜੱਟ ਦਾ ਪੁੱਤ ਕਹਿੰਦੇ ਟਰੈਕਟਰ ਨੂੰ ਆਪਾਂ। ਇਹ ਜੱਟ ਕੋਈ ਮਸ਼ੀਨਰੀ ਹੈ, ਟਰੈਕਟਰ ਕੋਈ ਮਸ਼ੀਨਰੀ ਨਹੀਂ ਸਾਡੇ ਵਾਸਤੇ ਵੀ ਮਸ਼ੀਨਰੀ ਹੈ।
ਉਹ ਕਹਿੰਦੇ ਟਰੈਕਟਰ ਲਿਆਉਣੇ ਆ, ਪੁੱਤ ਜੰਮੇ ਜਿੰਨਾ ਚਿਰ।
ਇਹ ਅਸੀਂ ਲੋਹੜੀ ਨਹੀਂ ਮਨਾਉਂਦੇ ਟਰੈਕਟਰ ਦੀ, ਬਸ ਲੋਹੜੀ ਦੀ ਕਸਰ ਰਹਿ ਗਈ ਹੁਣ।
ਗੱਲ ਬਹੁਤ ਜ਼ਬਰਦਸਤ।
ਇਹ ਸਾਡੀ ਸ਼ਾਨ ਆ, ਸਾਡੀ ਜਾਨ ਆ ਟਰੈਕਟਰ।
ਸਾਡੇ ਤਾਂ ਮੁੰਡਾ ਕੋਈ ਵਿਦੇਸ਼ ਨੂੰ ਜਾਂਦਾ, ਉਹ ਤਾਂ ਮੱਥਾ ਟੇਕਦਾ ਟਰੈਕਟਰ ਨੂੰ ਜਾਣ ਲੱਗਿਆ।
ਬਾਈ, ਅਸੀਂ ਮੋਟਰਸਾਈਕਲ, ਕਾਰਾਂ ਦੀ ਮਿੱਟੀ ਥੋੜ੍ਹਾ ਲੈ ਕੇ ਆਉਂਦੇ ਹਾਂ। ਸਾਡੇ ਟਰੈਕਟਰ ਹੀ ਆਉਂਦੇ ਆ ਬਾਈ। ਦੇਖੋ, ਟਰਾਲੀਆਂ ਭਰ ਭਰ ਕੇ, ਬੈੱਡ ਲਾ ਕੇ, ਜਿਹੜਾ ਵੱਡੇ ਤੋਂ ਵੱਡਾ ਟਰੈਕਟਰ ਵੱਧ ਤੋਂ ਵੱਧ ਮਿੱਟੀ ਪਾ ਕੇ ਲਿਆ ਰਿਹਾ। ਹੁਣ ਅਸੀਂ ਮੋਟਰ, ਜੇ ਮੰਨ ਲਓ ਇਹ ਕਹਿੰਦੇ ਆ ਟਰੈਕਟਰਾਂ ਦੇ ਡੈਕ ਲੱਗਿਆ, ਬਾਣੀ ਚੱਲ ਰਹੀ ਹੈ ਜੀ, ਸ਼ਬਦ ਚੱਲਦੇ ਆ। ਦੇਖੋ।
ਬਾਬੇ ਨਾਨਕ ਦੀ ਕਲਾ ਵਰਤ ਰਹੀ ਹੈ, ਉਹਦੀ ਬਾਣੀ ਦਾ ਓਟ ਆਸਰਾ ਹੈ, ਉਹਦਾ ਆਸ਼ੀਰਵਾਦ ਆ। ਕਿੱਡੀ ਤੋਂ ਕਿੱਡੀ ਔਕੜ ਆ ਜਾਵੇ, ਇਹ ਚਿਹਰੇ ਏਦਾਂ ਹੀ ਹੱਸਦੇ ਮਿਲਣਗੇ, ਏਦਾਂ ਹੀ ਨੱਚਦੇ ਮਿਲਣਗੇ, ਏਦਾਂ ਹੀ ਇਹ।
ਮੈਂ ਤਾਂ ਬਿਲਕੁਲ ਆ ਦੇਖੋ ਤਸਵੀਰ, ਵਾਈਂਡ ਅਪ ਕਰਦੇ ਹਾਂ, ਤਸਵੀਰਾਂ ਦਿਖਾਉਣਾ ਤੁਹਾਨੂੰ ਕਿ ਕਿਸ ਤਰ੍ਹਾਂ ਇਸ ਵੇਲੇ ਖਤਰਨਾਕ ਮੰਜ਼ਰ ਦੇ ਵਿੱਚ ਪੰਜਾਬੀ ਨੌਜਵਾਨ ਡਟ ਕੇ ਮਿਹਨਤ ਕਰ ਰਹੇ ਨੇ। ਤਸਵੀਰਾਂ ਦਿਖਾਈਆਂ, ਸਤਲੁਜ ਦਾ ਬੇਹੱਦ ਖੌਫਨਾਕ ਇਹ ਮੰਜ਼ਰ ਹੈ ਹੁਣ ਤੱਕ ਦਾ। ਸੁਨਾਮੀ ਦੀ ਤਰ੍ਹਾਂ ਘੁੰਮ ਘੁੰਮ ਕੇ ਪਾਣੀ ਆ ਰਿਹਾ ਹੈ। ਖੁਸ਼ਵਿੰਦਰ ਸਿੰਘ ਕਾਕਾ ਜੰਡ ਸਾਹਿਬ ਕਹਿੰਦੇ ਨੇ ਪਾਣੀ ਦਾ ਵਹਾਅ ਵਧਿਆ ਹੋਇਆ ਲੱਗਦਾ।